ਕਮੇਟੀ ਦੇ ਸਮਾਨ ਇਕੱਠੇ ਕਰਦਾ ਪਿਆ, ਸਮਾਨ ਘਰੋਂ ਵੀ ਲੈ ਲਿਆ ਸੀ।
ਕਰਵਾ ਰਿਹਾ ਸੀ ਦੂਜਾ ਵਿਆਹ, ਮੌਕੇ ਤੇ ਪਹੁੰਚ ਗਈ ਪਹਿਲੀ ਪਤਨੀ। ਇਹ ਮਾਮਲਾ ਫਿਰੋਜ਼ਪੁਰ ਦੇ ਮਮਦੋਟ ਕਸਬੇ ਤੋਂ ਸਾਹਮਣੇ ਆਇਆ ਹੈ। ਇੱਥੇ ਵਿਆਹ ਕਰਵਾ ਰਹੇ ਲੜਕੇ ਤੇ ਇਲਜ਼ਾਮ ਹੈ ਕਿ ਉਹ ਪਹਿਲੀ ਪਤਨੀ ਨੂੰ ਬਿਨਾਂ ਤਲਾਕ ਦਿੱਤੇ ਦੂਜਾ ਵਿਆਹ ਕਰਵਾ ਰਿਹਾ ਸੀ। ਅਚਾਨਕ ਪੰਡਾਲ ਵਿੱਚ ਪਹਿਲੀ ਪਤਨੀ ਵੀ ਪਹੁੰਚ ਗਈ। ਇਸ ਦੌਰਾਨ ਮੌਕੇ ਤੇ ਪਹੁੰਚੀ ਪੁਲਿਸ ਨੇ ਦੋਵਾਂ ਧਿਰਾਂ ਨੂੰ ਸ਼ਾਂਤ ਕੀਤਾ ਅਤੇ ਕਾਰਵਾਈ ਦਾ ਭਰੋਸਾ ਦਿੱਤਾ।
ਪਿੰਡ ਇੱਥੇ ਲਾੜੀਆਂ ਮੇਗਾ 5 ਗਰਾਈ ਠਾੜ 2021 ਫਰਵਰੀ 2।
ਹਾਂਜੀ। ਕਿਹਦੇ ਨਾਲ ਵਿਆਹ?
ਪਰਮਜੀਤ ਨਾਲ।
ਪਰਮਜੀਤ ਨਾਲ?
ਹਾਂ।
ਤੇ ਕੀ ਕੁੱਟਮਾਰ ਕੀਤੀ, ਕੀ ਕਾਰਨ?
ਹਾਂਜੀ, ਕੁੱਟਮਾਰ ਕਰਕੇ ਕੱਢ ਦਿੱਤਾ ਨੇ।
ਕਿੰਨੀ ਦੇਰ ਹੋ ਗਈ ਕੱਢੇ?
4 ਸਾਲ ਹੋ ਗਏ।
ਤੁਹਾਡੇ ਕੋਈ
ਕੋਈ ਕੇਸ ਵੀ ਚੱਲਦਾ?
ਹਾਂਜੀ।
ਕਿੱਥੇ ਚੱਲਦਾ?
ਪਹਿਲਾਂ ਇੱਥੇ ਵਾਹਵਾ ਸੈਲਰ ਚ ਮੈਡਮ ਤੇ ਦਰਖਾਸਤ, ਉੱਥੇ ਰਾਜੀਨਾਮਾ ਨਾ ਕਰਾ ਕੇ ਕਹਿੰਦੇ ਲੈ ਜਾਂਗੇ, ਮੁੜ ਕੇ ਲੈਣ ਹੀ ਨਹੀਂ ਆਏ, 3-4 ਸਾਲ ਹੋ ਗਏ।
ਹੂੰ ਹੂੰ ਅੱਛਾ।
ਹਾਂ, ਤੇ ਅੱਜ ਹੁਣ ਨਵਾਂ ਵਿਆਹ ਕਰਾਉਣ ਲੱਗੇ ਨੇ।
ਕੀ ਵਿਆਹ ਕਰਾਉਂਦਾ ਪਿਆ ਸੀ ਕਹਿੰਦੇ?
ਹਾਂਜੀ, ਤੇ ਇਹ ਇੱਥੋਂ ਹੁਣ ਵੀ ਰੰਗੀ ਹੱਥੀਂ ਫੜੇ ਗਏ ਹੁਣ।
ਕਿਸ ਤੇ ਫੜ ਕੇ ਲਿਆਂਦਾ?
ਹਾਂ।
ਹੁਣ ਕਿੱਥੇ ਦਿੱਤਾ?
ਇੱਥੇ ਹਾਂ, ਮਮਦੋਟ ਥਾਣੇ 'ਚ।
ਪੁਲਿਸ ਨੂੰ ਫੜਾਇਆ?
ਹਾਂਜੀ।
ਹੁਣ ਕੀ ਕਾਨੂੰਨੀ ਕਾਰਵਾਈ ਦੀ ਮੰਗ?
ਕਾਨੂੰਨੀ ਕਾਰਵਾਈ ਇਹੋ ਹੀ ਕੀਤੀ ਜਾਵੇ ਵੀ ਸਾਡੀ ਸੁਣਾਈ ਕੀਤੀ ਜਾਵੇ ਜ਼ਰੂਰ।
ਬਿਨਾਂ ਤੁਹਾਨੂੰ ਤਲਾਕ ਦਿੱਤਾ ਹੈ?
ਨਹੀਂ, ਤਲਾਕ ਨਹੀਂ ਦਿੱਤਾ।
ਬਿਨਾਂ ਤਲਾਕ ਦਿੱਤੇ ਕਰ
ਹਾਂ, ਇੱਕ ਤਰਫੀ ਆਪ ਵੀ ਕੇਸ ਜਿੱਤਾ ਫਿਰਦਾ, ਮੇਰਾ ਤਲਾਕ ਹੋ ਗਿਆ, ਪਰ ਤਲਾਕ ਨਹੀਂ ਅਸਾਂ ਦਿੱਤਾ।
ਅੱਜ ਤੁਸੀਂ ਇਹਦੀ ਪੜਤਾਲ ਸਵੇਰ ਦੀ ਕਰ ਰਹੇ ਹੋ ਕਿਸ ਤਰ੍ਹਾਂ?
ਹਾਂਜੀ, 4 ਵਜੇ ਦੇ ਸਵੇਰ ਦੇ ਬੰਦੇ ਕੋ ਕਿੱਥੇ ਖਲਵਾਰੇ, ਕੋ ਕਿੱਥੇ ਖਲਾ।
ਤੇ ਤੁਹਾਨੂੰ ਪਤਾ ਲੱਗ ਰਿਹਾ ਸੀ ਇੱਥੇ ਵਿਆਹ ਸੀ ਇਹਨਾਂ ਕਿਤੇ?
ਹਾਂਜੀ, ਪਤਾ ਲੱਗ ਗਿਆ।
ਅੱਛਾ, ਇਹਨੂੰ ਰੰਗੇ ਹੱਥੀਂ ਫੜ ਲਿਆ?
ਹਾਂਜੀ। ਹਾਂਜੀ।
ਕਿ ਬਰਾਤ ਨਹੀਂ ਬਰਾਤ ਵੀ ਆਈ ਸੀ ਨਾਲ?
ਹਾਂਜੀ। ਹਾਂਜੀ, ਬਰਾਤ ਵੀ ਆਈ ਹੈ।
ਹੁਣ ਕੀ ਮੰਗਦੇ ਹੋ? ਕਾਰਵਾਈ
ਕਾਰਵਾਈ ਹੁਣ ਮੋਟਰਸਾਈਕਲ ਵੀ ਪਹਿਲਾਂ ਮੰਗ ਸੀ ਨਾ, ਮੋਟਰਸਾਈਕਲ ਨਹੀਂ ਦੇਣ ਕਰਕੇ ਤੇ ਮੈਂ ਆਪ ਇੱਕ ਤਰਫੀ ਕੇਸ ਜਿੱਤ ਕੇ ਤਾਂ ਮੇਰਾ ਤਲਾਕ ਹੋ ਗਿਆ ਤੇ ਇਹ ਹੁਣ ਨਵਾਂ ਵੀ ਵਿਆਹ ਕਰਦਾ ਪਿਆ।
ਹੋਣੀ ਚਾਹੀਦੀ। ਹੂੰ ਹੂੰ।
ਉਹ ਨਹੀਂ, ਹੁਣ ਤੁਸੀਂ ਕਾਰਵਾਈ ਕੀ ਚਾਹੁੰਦੇ ਹੋ?
ਕਾਰਵਾਈ
ਕਾਰਵਾਈ ਇਹੋ ਹੀ, ਪੁਲਿਸ ਕਾਰਵਾਈ ਕਰੇ, ਮਦਦ ਕਰੇ, ਜਿਵੇਂ ਨਾ ਕਿਵੇਂ ਮਰਜ਼ੀ ਮਦਦ ਸਾਡੀ ਜ਼ਰੂਰ ਕਰੇ।
ਕਾਨੂੰਨੀ।